ਕਦੋਂ ਪਤਾ ਲੱਗਾ ਕਿ ਉਹ ਘਰ ਹੈ ਨਹੀਂ ਹੈ?
ਉਹ ਮੈਂ ਸੁੱਤੇ ਪਏ ਸੀ।
ਅੱਛਾ, ਸੁੱਤੇ ਪਏ ਸੀ ਸਾਰੇ। ਤੇ ਮੋਟਰਸਾਈਕਲ ਲੈ ਕੇ ਗਿਆ ਹੋਇਆ?
ਮੋਟਰਸਾਈਕਲ ਮੈਂ ਕਿ ਰੋਟੀ ਮੋਟਰਸਾਈਕਲ ਨਹੀਂ।
ਹੂੰ ਤੇ ਹਜੇ ਤੱਕ ਤੁਸੀਂ ਪੁਲਿਸ ਨੂੰ ਕੀ ਜਾਣਕਾਰੀ ਦਿੱਤੀ ਹੈਗੀ?
ਉਹ ਇੱਥੋਂ ਰੱਖ ਕੇ ਲੈ ਗਿਆ, ਉਹਨੇ ਆਪੇ ਹੀ।
ਹੂੰ
ਅਸੀਂ ਮਿਲਣ ਆਏ ਸੀ, ਮਿਲੇ, ਬੈਠੇ, ਗੱਲਾਂ ਬਾਤਾਂ ਕੀਤੀਆਂ, ਫਿਰ ਸਵੇਰ ਨੂੰ ਪਤਾ ਨਹੀਂ ਪੰਜ ਕੁ ਵਜੇ ਚਲ ਗਏ ਕਿਤੇ ਉਹ।
ਰਾਤੀ ਮੈਂਟਲੀ ਹਾਲਤ ਕਿਹੋ ਜਿਹੀ ਸੀ ਉਹਦੀ? ਕਿਉਂਕਿ
ਮੈਂਟਲੀ ਹਾਲਤ ਤਾਂ ਬਿਲਕੁਲ ਸਹੀ ਸੀ, ਕੋਈ ਏਦਾਂ ਨਹੀਂ ਸੀ। ਉੱਦਾਂ ਗੱਲਾਂ ਬਾਤਾਂ ਤਾਂ ਬਿਲਕੁਲ ਸਹੀ ਲੱਗਦਾ ਸੀ, ਪਰ ਥੋੜਾ ਨਰਵਸ ਜਿੱਦਾਂ ਡਿਪਰੈਸ਼ਨ।
ਉੱਥੇ ਕੀ ਕੁਝ ਹੋਇਆ ਉਹਦੇ ਨਾਲ, ਕੀ ਕੁਝ ਘਟਨਾ ਵਾਪਰੀ? ਕਿਉਂਕਿ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆ ਰਹੀ ਹੈ ਕਿ
ਇੱਦਾਂ ਦਾ ਕੁਝ ਨਹੀਂ ਸਾਨੂੰ ਦੱਸਿਆ ਉਹਨੇ। ਹਾਂਜੀ।
ਪੁਲਿਸ ਪ੍ਰਸ਼ਾਸਨ ਹੁਣ ਕੀ ਕਹਿ ਰਹੀ ਹੈ?
ਉਹ ਹੁਣ ਭਾਲ ਉਹ ਵੀ ਕਰਦੇ ਆ, ਸਵੇਰੇ ਆਏ ਸੀ, ਰਿਪੋਰਟ ਲਿਖ ਕੇ ਲੈ ਕੇ ਗਏ ਆ, ਬਾਕੀ ਦੱਸਣਗੇ ਕਿੱਦਾਂ ਹੁੰਦੀ ਆ।
ਅਮਰੀਕਾ ਤੋਂ ਇੱਕ ਸੌ ਚਾਰ ਭਾਰਤੀ ਡਿਪੋਰਟ ਹੋ ਕੇ ਕੱਲ ਵਾਪਸ ਆਏ ਹੈ ਤੇ ਰਾਤਾਂ ਨੂੰ ਆਪਣੇ ਘਰ ਵਿੱਚ ਪਹੁੰਚੇ ਹੈ। ਇਸ ਵਕਤ ਅਸੀਂ ਜ਼ਿਲ੍ਹਾ ਜਲੰਧਰ ਦੇ ਫਿਲੌਰ ਵਿੱਚ ਮੌਜੂਦ ਹੈ, ਜਿੱਥੇ ਕਿ ਚਾਲੀ ਸਾਲਾਂ ਦਾ ਦਵਿੰਦਰ ਦੋ ਮਹੀਨੇ ਪਹਿਲਾਂ ਦੁਬਈ ਜਾਂਦਾ ਵੈ ਤੇ ਘਰਦਿਆਂ ਨੂੰ ਦੱਸ ਕੇ ਜਾਂਦਾ ਹੈ ਕਿ ਮੈਂ ਘੁੰਮਣ ਫਿਰਨ ਲਈ ਜਾ ਰਿਹਾ ਮੈਂ, ਤੇ ਇਸ ਤੋਂ ਬਾਅਦ ਯੂ ਐਸ ਏ ਚਲੇ ਜਾਂਦਾ ਤਾਂ ਤੇਰਾਂ ਚੌਦਾਂ ਦਿਨ ਉੱਥੇ ਰਹਿੰਦਾ ਵੈ ਤੇ ਉਸ ਤੋਂ ਬਾਅਦ ਡਿਪੋਰਟ ਹੋ ਕੇ ਵਾਪਸ ਆਂਦਾ ਵੈ। ਸਭ ਤੋਂ ਪਹਿਲਾਂ ਘਰ ਦੇ ਹਾਲਾਤ ਦਿਖਾਉਂਦੇ ਆ। ਇਸ ਵਕਤ ਅਸੀਂ ਦਵਿੰਦਰ ਦੇ ਘਰ ਵਿੱਚ ਮੌਜੂਦ ਹੈ, ਜਿਹਦੀ ਕਿ ਚਾਲੀ ਸਾਲ ਦੀ ਉਮਰ ਹੈ ਤੇ ਪਹਿਲਾਂ ਪਲੰਬਰ ਦਾ ਕੰਮ ਕਰਦਾ ਸੀਗਾ ਤੇ ਆਪਣੀ ਮਾਤਾ ਨੂੰ ਦੱਸ ਕੇ ਜਾਂਦਾ ਹੈ ਕਿ ਮੈਂ ਮਾਂ ਦੁਬਈ ਘੁੰਮਣ ਵਾਸਤੇ ਚੱਲਾਂ ਮੈਂ, ਤੇ ਉਸ ਤੋਂ ਬਾਅਦ ਯੂ ਐਸ ਏ ਚੱਲ ਜਾਂਦਾ। ਪਰ ਮਾਂ ਨੂੰ ਇਸ ਬਾਰੇ ਨਹੀਂ ਪਤਾ ਹੁੰਦਾ ਕਿ ਮੇਰਾ ਪੁੱਤ ਯੂ ਐਸ ਏ ਬੈਠਾ ਵੈ, ਤੇ ਕੱਲ ਡੇਢ ਵਜੇ ਪਤਾ ਲੱਗਦਾ ਵੈ ਕਿ ਉਹ ਡਿਪੋਰਟ ਹੋ ਕੇ ਵਾਪਸ ਆ ਰਿਹਾ ਵੈ। ਮਾਂ ਨੂੰ ਨਹੀਂ ਪਤਾ ਕਿੰਨੇ ਪੈਸੇ ਲੱਗੇ, ਕਿਉਂਕਿ ਘਰ ਦੇ ਹਾਲਾਤ ਇੰਨੇ ਚੰਗੇ ਨਹੀਂ ਹੈਗੇ। ਪੁੱਤ ਜਿਹੜਾ ਕਿ ਪਲੰਬਰ ਦਾ ਕੰਮ ਕਰਦਾ ਸੀਗਾ, ਚੰਗੇ ਭਵਿੱਖ ਦੀ ਤਲਾਸ਼ ਲਈ ਉਹ ਬਾਹਰ ਗਿਆ ਸੀਗਾ, ਪਰ ਕੀ ਪਤਾ ਸੀਗਾ ਕਿ ਇਦਾਂ ਦਾ ਕੁਝ ਨਹੀਂ ਹੋਣਾ। ਤੇ ਰਾਤੀ ਵਾਪਸ ਆਇਆ ਸੀਗਾ, ਸਵੇਰ ਹੁੰਦੇ ਹੀ ਪੰਜ ਛੇ ਵਜੇ ਦਾ ਸਮਾਂ ਸੀਗਾ ਜਦੋਂ ਬਾਈਕ ਚੱਕਦਾ ਵੈ ਤੇ ਉਸ ਤੋਂ ਬਾਅਦ ਘਰ ਵਿੱਚੋਂ ਚੱਲ ਜਾਂਦਾ ਤੇ ਹਜੇ ਤੱਕ ਲੱਭਿਆ ਨਹੀਂ ਹੈਗਾ। ਮਾਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ, ਪੁਲਿਸ ਨੂੰ ਸ਼ਿਕਾਇਤ ਵੀ ਦੇ ਦਿੱਤੀ ਹੈ ਤੇ ਪੁਲਿਸ ਜਿਹੜੀ ਕੀ ਹੈ ਦਵਿੰਦਰ ਦੀ ਭਾਲ ਕਰਦੀ ਪਈ ਹੈ। ਇਹ ਉਹ ਮਾਂ ਵੈ ਤੇ ਉਹਨਾਂ ਦਾ ਛੋਟਾ ਭਰਾ ਵੈ ਜੋ ਬੈਠੇ ਹੋਏ ਹੈ, ਤੇ ਪਹਿਲਾਂ ਤਾਂ ਪਤਾ ਹੀ ਨਹੀਂ ਸੀਗਾ ਕਿ ਪੁੱਤ ਜਿਹੜਾ ਕਿ ਯੂ ਐਸ ਏ ਤੋਂ ਡਿਪੋਰਟ ਹੋ ਕੇ ਆਇਆ ਵੈ, ਤੇ ਜਦੋਂ ਪਤਾ ਲੱਗਾ, ਚਲੋ ਮਾਂ ਨੂੰ ਇੰਨੀ ਤਾਂ ਖੁਸ਼ੀ ਸੀ, ਚੱਲ ਮੇਰਾ ਪੁੱਤ ਵਾਪਸ ਮੁੜਿਆ ਆ, ਪਰ ਹੁਣ ਪੁੱਤ ਹੀ ਜਿਹੜਾ ਵੈ ਉਹ ਗਾਇਬ ਹੋ ਚੁੱਕਾ ਵੈ। ਬਹੁਤ ਸਾਰੀ ਚੀਜ਼ਾਂ ਹੋ ਸਕਦੀ ਹੈ, ਕਿਉਂਕਿ ਇੱਕ ਤਾਂ ਹੁਣ ਕਰਜ਼ਾ ਬਹੁਤ ਚੜ ਗਿਆ ਵੈ, ਪੈਸੇ ਨਹੀਂ ਪਤਾ ਕਿੰਨੇ ਦੇਣੇ ਮਾਂ ਨੂੰ, ਪਰ ਮਾਂ ਨੂੰ ਇਹ ਜ਼ਰੂਰ ਪਤਾ ਕਿ ਮੁੰਡਾ ਜੇਕਰ ਬਾਹਰ ਗਿਆ ਤਾਂ ਪੈਸੇ ਬਹੁਤ ਲੱਗੇ ਹੋਗੇ ਤੇ ਘਰ ਦੇ ਹਾਲਾਤ ਇੰਨੇ ਚੰਗੇ ਨਹੀਂ ਹੈ। ਮਾਂ ਨਾਲ ਗੱਲਬਾਤ ਕਰਦੇ। ਮਤਲਬ ਕੀ ਪਤਾ ਸੀ ਤੁਹਾਨੂੰ, ਤੁਹਾਡੇ ਤੱਕ ਕੀ ਜਾਣਕਾਰੀ ਸੀ?
ਅਹ ਸਾਡੇ ਇਹ ਸੀ, ਉਹ ਦੁਬਈ ਨੂੰ ਗਿਆ ਸਾਡੇ ਕੋਲੋਂ, ਸਾਨੂੰ ਗਾਹਾਂ ਦਾ ਨਹੀਂ ਪਤਾ ਕਿੱਦਾਂ ਹੋ ਗਿਆ, ਕਿੱਦਾਂ ਨਹੀਂ ਗਿਆ। ਤਾਂ ਇਹ ਤਾਂ ਸਾਨੂੰ ਕੱਲ ਡੇਢ ਵਜੇ ਪਤਾ ਲੱਗਾ।
ਕਿਵੇਂ ਪਤਾ ਲੱਗਾ?
ਅਹ ਬਈ ਉਹ ਵਾਪਸ ਆ ਗਏ ਆ, ਤੇ ਅਸੀਂ ਤਾਂ ਪਰੇਸ਼ਾਨ ਹੋਏ ਪਏ ਕੱਲ ਦੇ।
ਵੀ ਇਹ ਕਿਤੇ ਇਹ ਕੀ ਗੱਲ ਬਣੀ ਵੀ ਸਾਨੂੰ ਤਾਂ ਬਾ- ਕਹਿੰਦਾ ਸੀ ਮੈਂ ਦੁਬਈ ਚੱਲਿਆ।
ਅੱਛਾ, ਤੁਹਾਨੂੰ ਦੁਬਈ ਦਾ ਉਹਨਾਂ ਨੇ ਕਿਹਾ ਹੋਇਆ ਸੀਗਾ ਪਹਿਲਾਂ, ਕੋਈ ਘਰ ਚਰਚਾ ਨਹੀਂ ਹੋਈ ਕਿ ਅੱਗੇ ਮੈਂ ਯੂ ਐਸ ਏ ਨਿਕਲਣਾ ਹੈਗਾ?
ਹਾਂ, ਕੋਈ ਗੱਲਬਾਤ ਨਹੀਂ ਹੋਈ ਸਾਡੇ ਨਾਲ। ਹਾਂਜੀ।
ਰਾਤੀ ਜਦੋਂ ਪਰਤਿਆ ਵਾ ਵਾਪਸ, ਕੋਈ ਗੱਲਬਾਤ ਕੀਤੀ? ਤੁਸੀਂ ਪੁੱਛਿਆ ਕਿ ਪੁੱਤ ਤੂੰ ਉਵੇਂ ਕਿਵੇਂ ਯੂ ਐਸ ਏ ਕਿੱਦਾਂ ਪਹੁੰਚ ਗਿਆ, ਤੂੰ ਤਾਂ ਦੁਬਈ ਘੁੰਮਣ ਗਿਆ ਸੀ?
ਹਾਂ, ਇਹ ਇਹ ਨਹੀਂ, ਮੈਂ ਉਹਨਾਂ ਗੱਲੇ ਨਹੀਂ ਕੀਤੀ। ਮੈਂ ਉਹਨਾਂ ਉਹ ਪਰੇਸ਼ਾਨ ਚ ਤਾਂ ਆਪ ਸੀਗਾ, ਉੱਤੇ ਪਰੇਸ਼ਾਨੀ ਅਸੀਂ ਆਪ ਪਾਉਂਦੇ ਕਿ ਉਹਨਾਂ ਟੈਨਸ਼ਨ ਹੋਰ ਲੈ ਲੈਣੀ ਸੀ।
ਦੱਸਿਆ ਕੁਛ ਨਹੀਂ ਉਹਨੇ ਆ ਕੇ ਘਰ?
ਨਹੀਂ, ਕੁਛ ਨਹੀਂ ਦੱਸਿਆ। ਹਾਂਜੀ।
ਤੁਹਾਨੂੰ, ਤੁਸੀਂ ਉਹਨਾਂ ਦੇ ਛੋਟੇ ਭਰਾ ਹੋ, ਤੁਹਾਡੀ ਕੋਈ ਗੱਲਬਾਤ ਹੋਈ ਕਿ ਭਰਾ ਤੂੰ ਕਿਵੇਂ ਉੱਥੇ ਪਹੁੰਚਿਆ, ਮੈਂ ਕਿਵੇਂ ਸਾਰੇ ਹਾਲਾਤ ਬਣੇ?
ਮੈਂ ਪੁੱਛੇ ਗੱਲੇ ਨਹੀਂ ਸੀ।
ਸਵੇਰੇ ਫਿਰ ਕਦੋਂ ਪਤਾ ਲੱਗਾ ਕਿ ਉਹ ਘਰ ਹੈ ਨਹੀਂ ਹੈ?
ਉਹ ਮੈਂ ਸੁੱਤੇ ਪਏ ਸੀ।
ਅੱਛਾ, ਸੁੱਤੇ ਪਏ ਸੀ ਸਾਰੇ, ਤੇ ਮੋਟਰਸਾਈਕਲ ਲੈ ਕੇ ਗਿਆ ਹੋਇਆ?
ਮੋਟਰ ਮੈਂ ਕਿ ਰੋਟੀ ਮੋਟਰਸਾਈਕਲ ਨਹੀਂ ਜੀ।
ਹੂੰ ਤੇ ਹਜੇ ਤੱਕ ਤੁਸੀਂ ਪੁਲਿਸ ਨੂੰ ਕੀ ਜਾਣਕਾਰੀ ਦਿੱਤੀ ਹੈਗੀ?
ਉਹ ਇੱਥੋਂ ਲੈ ਕੇ ਲੈ ਗਿਆ ਉਹਨੇ ਆਪੇ ਹੀ।
ਹੂੰ ਮਤਲਬ ਘਰ ਦੇ ਹਾਲਾਤ ਕਿਵੇਂ ਦੇ ਹੈ ਕਿ ਕਿਉਂਕਿ ਪਲੰਬਰ ਦਾ ਕੰਮ ਕਰਦਾ ਸੀ, ਘਰ ਚੱਲ ਪੈਂਦਾ ਸੀਗਾ?
ਮਾੜਾ ਮੋਟਾ ਚੱਲਦਾ ਸੀਗਾ ਪਲੰਬਰ ਦਾ ਕੰਮ। ਹਾਂਜੀ।
ਪਰ ਉਹਦਾ ਔਖ ਸੀਗੇ ਘਰ ਦੀ।
ਹਾਂਜੀ।
ਤੇ ਕੋਈ ਸੁਪਨਾ ਸੁਪਨਾ ਪਹਿਲਾਂ ਸੋਚਿਆ ਹੋਣਾ ਕਿ ਮੁੰਡੇ ਨੂੰ ਬਾਹਰ ਭੇਜਣਾ, ਕੋਈ ਸੀਗਾ ਇਦਾਂ ਦਾ ਵਿਚਾਰ ਪਹਿਲਾਂ?
ਸਾਡੇ ਚ ਕੋਈ ਵਿਚਾਰ ਨਹੀਂ ਸੀ ਸਾਡੀ।
ਇਹ ਪਲਾਨ ਕਦੋਂ ਬਣਿਆ ਫਿਰ ਉਹਦਾ?
ਇੱਥੇ ਬਣਿਆ ਦੁਬਈ ਚ ਹੀ।
ਅੱਛਾ।
ਹਾਂਜੀ, ਦੁਬਈ ਚ।
ਦੁਬਈ ਕਿੰਨਾ ਚਿਰ ਰਿਹਾ ਹੈ ਫਿਰ?
ਇਹ ਰਿਹਾ ਡੇਢ ਕੁ ਮਹੀਨਾ ਰਿਹਾ।
ਡੇਢ ਕੁ
ਇਹ ਹਿਸਾਬ ਨਾਲ ਅਸੀਂ ਜਿੱਦਾਂ ਕਰਦੇ ਹਾਂ ਵੀ ਡੇਢ ਕੁ ਮਹੀਨਾ ਰਿਹਾ, ਤੇਰੀ ਦਿਨ ਕੱਲ੍ਹ ਆ ਗਿਆ। ਸਾਨੂੰ ਕੱਲ੍ਹ ਆਏ ਤੇ ਪਤਾ ਲੱਗਾ ਵੀ ਜਦੋਂ ਵੀਡੀਓ ਪਾਈ ਆ ਉਦੋਂ ਸਾਨੂੰ ਪਤਾ ਲੱਗਾ ਵੀ ਅਮਰੀਕਾ 'ਚ ਪਹੁੰਚ ਕੇ ਉਹਨੇ ਵਾਪਸ ਕਰ ਦਿੱਤੇ।
ਕਿਉਂਕਿ ਅਮਰੀਕਾ ਜਾਣ ਵਾਸਤੇ ਲੱਖਾਂ ਰੁਪਇਆ ਲੱਗਦਾ ਹੈਗਾ, ਫਿਰ ਕੋਈ ਜੀ ਜ਼ਮੀਨ ਜਾਇਦਾਦ ਵੇਚੀ ਹੈ?
ਮੈਨੂੰ ਥੋੜਾ ਪਤਾ ਇਸ ਗੱਲ ਦਾ।
ਅੱਛਾ, ਤੁਹਾਨੂੰ ਨਹੀਂ ਪਤਾ ਪੈਸੇ ਕਿੱਥੋਂ ਆਏ ਹੈਗੇ?
ਨਾ ਸਾਨੂੰ। ਹਾਂਜੀ ਹਾਂਜੀ।
ਤੁਹਾਨੂੰ ਪਤਾ ਵੀਰੇ ਕਿਵੇਂ ਸਾਰਾ ਕੁਝ ਹੋਇਆ?
ਮੈਂ ਆਪਾਂ ਨੂੰ ਬੁਲਾਇਆ।
ਇਹ ਤਾਂ ਭਲਾ ਮਾਨਸ ਬੱਚਾ ਮੇਰਾ, ਇਹਨੂੰ ਨਹੀਂ ਪੰਜ ਸੱਤ ਗੱਲਾਂ ਆਉਂਦੀਆਂ।
ਅੱਛਾ।
ਹਾਂਜੀ।
ਦੇਖੋ, ਅਸੀਂ ਉਹਨਾਂ ਦੇ ਯਾਰ ਦੋਸਤ ਵੀ ਮੌਜੂਦ ਹੈ ਜੋ ਕਿ ਇਕੱਠੇ ਕੰਮ ਕਰਦੇ ਸੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ। ਤੁਸੀਂ ਇਕੱਠੇ ਕੰਮ ਕਰਦੇ ਸੀਗੇ, ਤੁਹਾਡਾ ਯਾਰ ਪਹਿਲਾਂ ਅਹ, ਜਿਹੜਾ ਦੁਬਈ ਗਿਆ ਸੀਗਾ ਤੇ ਉਸ ਤੋਂ ਬਾਅਦ ਉੱਥੇ ਯੂ ਐਸ ਏ ਪਹੁੰਚ ਗਿਆ, ਕਿ ਤੁਹਾਨੂੰ ਕੋਈ ਜਾਣਕਾਰੀ ਸੀ, ਤੁਹਾਡੀ ਕੋਈ ਗੱਲਬਾਤ ਹੋਈ ਸੀ?
ਨਹੀਂ ਭਾਜੀ, ਸਾਡੀ ਕੋਈ ਗੱਲਬਾਤ ਨਹੀਂ ਹੋਈ ਸੀ। ਸਾਨੂੰ ਦੁਬਈ ਤੱਕ ਪਤਾ ਸੀ, ਦੁਬਈ ਤੋਂ ਕਿੰਨੀ ਤਰੀਕ ਨੂੰ ਗਿਆ, ਕਿੰਨੀ ਨੂੰ ਨਹੀਂ ਗਿਆ, ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਇਸ ਬਾਰੇ।
ਰਾਤੀ ਜਦੋਂ ਪਰਤਿਆ ਹੋ ਤੇ ਉਦੋਂ ਤੁਸੀਂ ਮਿਲਣ ਆਏ ਸੀ, ਕੋਈ ਗੱਲਬਾਤ ਉਦੋਂ ਕਰ ਪਈ?
ਹਾਂਜੀ, ਰਾਤੀ ਸਾਢੇ ਕੁ ਨੌ ਵਜੇ ਆਏ ਸੀ, ਅਸੀਂ ਮਿਲਣ ਆਏ ਸੀ, ਮਿਲੇ, ਬੈਠੇ, ਗੱਲਾਂ ਬਾਤਾਂ ਕੀਤੀਆਂ। ਫਿਰ ਸਵੇਰ ਨੂੰ ਪਤਾ ਨਹੀਂ ਪੰਜ ਕੁ ਵਜੇ ਚਲ ਗਏ ਕਿਤੇ ਉਹ।
ਕੋਈ ਆਪਣੇ ਯਾਰ ਦੋਸਤਾਂ ਨੂੰ ਫੋਨ ਮਾਰੇ? ਕਿਉਂਕਿ ਯਾਰ ਦੋਸਤਾਂ ਨੂੰ ਪਤਾ ਹੁੰਦਾ ਕਈ ਵਾਰੀ ਕਿ ਸਾਡਾ ਦੋਸਤ ਕਿੱਥੇ ਜਾ ਸਕਦਾ, ਵੱਧ ਤੋਂ ਵੱਧ ਕਿਹਦੇ ਕੋਲ ਜਾ ਕੇ ਬਹਿ ਸਕਦਾ। ਕੋਈ ਲੱਭਣ ਦੀ ਕੋਸ਼ਿਸ਼ ਹੋਈ ਹੈ ਤੱਕ ਇਸ ਤਰ੍ਹਾਂ ਦੀ?
ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ, ਯਾਰਾਂ ਦੋਸਤਾਂ ਨੂੰ ਫੋਨ ਵੀ ਕੀਤਾ, ਪਰ ਸਾਨੂੰ ਮਿਲਿਆ ਨਹੀਂ ਹਾਲੇ ਤੱਕ ਜੀ। ਯਾਰਾਂ ਦੋਸਤਾਂ ਨੇ ਵੀ ਇਹ ਕਿਹਾ ਸਾਡੇ ਕੋਲ ਨਹੀਂ ਆਇਆ ਹਾਲੇ।
ਹਾਂਜੀ।
ਰਾਤੀ ਮੈਂਟਲੀ ਹਾਲਤ ਕਿਹੋ ਜਿਹੀ ਸੀ ਉਹਦੀ? ਕਿਉਂਕਿ
ਮੈਂਟਲੀ ਹਾਲਤ ਤਾਂ ਬਿਲਕੁਲ ਸਹੀ ਸੀ, ਕੋਈ ਇੱਦਾਂ ਨਹੀਂ ਸੀ। ਉੱਦਾਂ ਗੱਲਾਂ ਬਾਤਾਂ ਤੋਂ ਬਿਲਕੁਲ ਸਹੀ ਲੱਗਦਾ ਸੀ, ਪਰ ਥੋੜ੍ਹਾ ਨਰਵਸ ਜਿੱਦਾਂ ਡਿਪਰੈਸ।
ਗੱਲਾਂ ਬਾਤਾਂ ਤੋਂ ਕਿਹੋ ਲੱਗ ਦੱਸਿਆ ਉਹਨੇ ਉੱਥੇ ਕੀ ਕੁਝ ਹੋਇਆ ਉਹਦੇ ਨਾਲ, ਕੀ ਕੁਝ ਘਟਨਾ ਵਾਪਰੀ? ਕਿਉਂਕਿ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆ ਰਹੀ ਹੈ ਕਿ ਹੱਥਕੜੀਆਂ ਪਾ ਕੇ ਲੈ ਕੇ ਆਇਆ, ਬਹੁਤ ਸਾਰੀਆਂ ਗੱਲਾਂ ਕਹੀਆਂ ਜਾ ਰਹੀਆਂ। ਕਿਹੜੇ ਹਾਲਾਤਾਂ 'ਚ ਉਹਨਾਂ ਨੂੰ ਉੱਥੋਂ ਜਿਹੜਾ ਕਿ ਅਰੈਸਟ ਕੀਤਾ, ਕਿਵੇਂ ਉੱਥੋਂ ਦੀ ਲੈ ਕੇ ਇੱਥੇ ਤੱਕ ਲੈ ਕੇ ਆਏ, ਕੁਝ ਦੱਸਿਆ?
ਨਹੀਂ, ਇੱਦਾਂ ਦੀ ਗੱਲ ਕੋਈ ਨਹੀਂ ਸਰ ਦੱਸੀ, ਕਿਹੜੇ ਹਾਲਾਤਾਂ 'ਚ ਲੈ ਕੇ ਆਏ, ਕਿਹੜੇ 'ਚ ਨਹੀਂ ਲੈ ਕੇ ਆਏ, ਇੱਦਾਂ ਦਾ ਕੁਛ ਨਹੀਂ ਸਾਨੂੰ ਦੱਸਿਆ ਉਹਨੇ। ਹਾਂਜੀ।
ਪੁਲਿਸ ਪ੍ਰਸ਼ਾਸਨ ਹੁਣ ਕੀ ਕਹਿ ਰਹੀ ਹੈ?
ਉਹ ਹੁਣ ਭਾਲ ਉਹ ਵੀ ਕਰਦੇ ਆ, ਸਵੇਰੇ ਆਏ ਸੀ, ਰਿਪੋਰਟ ਲਿਖ ਕੇ ਲੈ ਕੇ ਗਏ ਆ, ਬਾਕੀ ਦੱਸਣਗੇ ਕਿੱਦਾਂ ਹੁੰਦੀ ਆ। ਹਾਂਜੀ।
ਬਿਲਕੁਲ, ਇਹ ਦਵਿੰਦਰ ਦੇ ਘਰ ਦੇ ਹਾਲਾਤ ਤੁਹਾਨੂੰ ਵਿਖਾਏ ਹੈ ਕਿ ਘਰ ਦੇ ਹਾਲਾਤ ਕੀ ਬਣੇ ਹੋਏ ਹੈ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ, ਇਹ ਫਿਲੌਰ ਦਾ ਇੱਕ ਘਰ ਹੈ। ਚਲੋ ਜਿਵੇਂ ਵੀ ਹੈ, ਆਪਣੀ ਜ਼ਿੰਦਗੀ ਗੁਜ਼ਾਰਦੇ ਪਏ ਸੀਗੇ ਤੇ ਚਾਲੀ ਸਾਲ ਦੀ ਉਮਰ ਵਿੱਚ ਦਵਿੰਦਰ ਦੇ ਦਿਲ ਵਿੱਚ ਆਇਆ ਕਿ ਸ਼ਾਇਦ ਕਿ ਮੈਂ ਆਪਣੇ ਘਰ ਦੀ ਨੁਹਾਰ ਬਦਲਦਾ, ਘਰ ਦਾ ਭਵਿੱਖ ਬਦਲਦਾ। ਇਸ ਕਰਕੇ ਉਹਨੇ ਬਾਹਰ ਜਾਣ ਦਾ ਰਸਤਾ ਚੁਣਿਆ ਹੋਇਆ ਤੇ ਪਹਿਲਾਂ ਉਹ ਦੁਬਈ ਜਾਂਦਾ ਵੈ, ਦੁਬਈ ਦੋ ਕੁ ਮਹੀਨੇ ਲਾਉਂਦਾ ਤੇ ਉਸ ਤੋਂ ਬਾਅਦ ਯੂ ਐਸ ਏ ਵੱਲ ਚਲਾ ਜਾਂਦਾ ਵੈ, ਪਰ ਉੱਥੋਂ ਦੀ ਹੁਣ ਡਿਪੋਰਟ ਹੋ ਕੇ ਕੱਲ ਰਾਤ ਨੂੰ ਵਾਪਸ ਆਂਦਾ ਵੈ। ਦੋਸਤਾਂ ਦਾ ਕਹਿਣਾ ਹੈ ਕਿ ਰਾਤੀ ਗੱਲਬਾਤ ਕੀਤੀ ਤਾਂ ਠੀਕ ਲੱਗ ਰਿਹਾ ਸੀਗਾ, ਪਰ ਤੜਕਸਾਰ ਪੰਜ ਛੇ ਦਾ ਸਮਾਂ ਸੀ ਜਦੋਂ ਘਰ ਦੇ ਸੁੱਤੇ ਪਏ ਸੀ, ਉਦੋਂ ਮੋਟਰਸਾਈਕਲ ਚੱਕਦਾ ਵੈ ਤੇ ਚੱਲ ਜਾਂਦਾ ਵੈ ਤੇ ਹੁਣ ਉਹਦਾ ਪਤਾ ਨਹੀਂ ਹੈਗਾ ਕਿ ਇਸ ਵਕਤ ਉਹ ਕਿੱਥੇ ਹੈ, ਕਿਹੜੇ ਹਾਲਾਤਾਂ ਦੇ ਵਿੱਚ ਹੈ। ਇਹ ਇੱਕ ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹੈ। ਇਦਾਂ ਦੇ ਇੱਕ ਸੌ ਚਾਰ ਪਰਿਵਾਰ ਹੈ ਤੇ ਅੱਗੇ ਪਤਾ ਨਹੀਂ ਹੋਰ ਕਿੰਨੇ ਕੁ ਪਰਿਵਾਰ ਇਦਾਂ ਦੇ ਹੋਊਗੇ ਜਿਨ੍ਹਾਂ ਦੇ ਬੱਚੇ ਲੱਖਾਂ ਰੁਪਈਆ ਲਗਾ ਕੇ ਬਾਹਰ ਗਏ ਹੋਏ ਹੈ। ਤੇ ਹੁਣ ਜਦੋਂ ਟਰੰਪ ਨੇ ਆਦੇਸ਼ ਦੇ ਦਿੱਤਾ ਕਿ ਇਲੀਗਲ ਕਿਸੇ ਵੀ ਵਿਅਕਤੀ ਨੂੰ ਰਹਿਣ ਨਹੀਂ ਦਿੱਤਾ ਜਾਊਗਾ, ਇੱਕ ਬਹੁਤ ਵੱਡਾ ਅੰਕੜਾ ਇਹ ਹੈ ਕਿ ਜਿਹੜੇ ਭਾਰਤੀ ਇਸ ਵਕਤ ਅਮਰੀਕਾ ਵਿੱਚ ਡੰਕੀ ਦੇ ਰਾਹੀਂ ਜਾਂ ਇਲੀਗਲ ਤਰੀਕੇ ਨਾਲ ਰਹਿ ਰਹੇ ਹੈ ਤੇ ਉਹਨਾਂ ਦਾ ਕੀ ਹੋਊਗਾ, ਕਿਉਂਕਿ ਇੱਕ ਚੰਗਾ ਭਵਿੱਖ ਸੋਚ ਕੇ ਗਏ ਸੀਗੇ ਪਰ ਹੁਣ ਉਹਨਾਂ ਨੂੰ ਵਾਪਸ ਆਣਾ ਪੈ ਰਿਹਾ। ਸਰਕਾਰਾਂ ਕਿਵੇਂ ਇਹਨਾਂ ਨੂੰ ਨੌਕਰੀਆਂ ਦੇਣਗੀ, ਕਿਵੇਂ ਇਹਨਾਂ ਦੇ ਮਾਪੇ ਜਿਹੜਾ ਕਿ ਗੁਜ਼ਾਰਾ ਕਰੂਗੇ, ਹੁਣ ਬਹੁਤ ਸਾਰੇ ਸਵਾਲ ਹੈ ਤੇ ਹਾਲਾਤ ਜਿਹੜੇ ਕੀ ਹੈ ਉਹ ਬਿਆਨ ਨਹੀਂ ਕੀਤੇ ਜਾ ਸਕਦੇ। ਕੈਮਰਾਮੈਨ ਸ਼ਮਸ਼ੇਰ ਦੇ ਨਾਲ ਮੈਂ ਰਾਘਵ ਜੈਨ, Rozana Spokesman, ਜਲੰਧਰ।